ਸਾਰੇ ਹੈ ਜੀ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਸ ਕਰਦੇ ਹਾਂ ਜੀ ਸਾਰੇ ਜਣੇ ਹੈ ਠੀਕ ਠਾਕ ਹੋਵੋਗੇ ਜੀ, ਵਧੀਆ ਹੋਵੋਗੇ। ਅੱਜ ਆਪਾਂ ਆਏ ਹੋਏ ਹਾਂ ਆਹ ਜੀ ਤਲਵੰਡੀ ਸਾਬੋ ਹੈ ਟਰੈਕਟਰ ਮੰਡੀ ਤੇ। ਆਓ ਬਾਈ ਜੀ, ਨਾਲ ਤਾਂ ਆਪਾਂ ਜੀ ਆਪ ਦੇਖਦੇ ਹਾਂ ਟਰੈਕਟਰ, ਨਾਲੇ ਆਪਾਂ ਬਾਈ ਜੀ ਟਰੈਕਟਰ ਹੈ ਜੀ ਸੋਨੂੰ ਵਿਖਾਉਣੇ ਆ। ਆਸ ਕਰਦੇ ਹਾਂ ਜੀ ਤੁਸੀਂ ਵੀਡੀਓ ਸਾਰੀ ਜੀ ਹੈ ਜ਼ਰੂਰ ਵੇਖੋਗੇ।
ਹਾਂਜੀ ਹੈ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜੇ ਕਿਹੜੇ ਬਾਈ ਜੀ ਆਪਣੇ ਕੋਲ ਹੈਗੇ ਆ ਜੀ ਅੱਜ ਹੈ ਟਰੈਕਟਰ?
ਆਹ ਟਰੈਕਟਰ ਜੀ 735 ਆਪਣੇ ਕੋਲ।
ਅੱਛਾ ਬਾਈ ਜੀ, ਹਾਂਜੀ ਹਾਂ, ਦੱਸੋ ਜੀ।
ਇਹ ਪੰਜਾਬ ਨੰਬਰ ਆ ਜੀ।
ਠੀਕ ਆ ਜੀ, ਕਿਹੜਾ ਬਾਈ ਮਾਡਲ ਕਿਹੜਾ ਇਹ?
95, ਇਹ ਮਾਡਲ 95 ਜੀ।
ਅੱਛਾ ਜੀ, ਇਹ ਬਾਈ ਹੈ ਪਿਛਲੇ ਟਾਇਰ?
ਅੱਧੇ ਆ ਜੀ।
ਅੱਛਾ ਜੀ, ਹੈ ਕਿੰਨੇ ਵਾਲੇ ਬਾਈ ਜੀ ਇਹਦੇ ਟਾਇਰ ਪਿਛਲੇ?
12 ਵਾਲੇ ਜੀ।
ਅੱਛਾ, ਤੇ ਬਾਈ ਜੀ ਇਹਦਾ ਕਿੰਨਾ ਹੈਗਾ ਪ੍ਰਾਈਜ਼ ਕਿੰਨਾ ਆਪਣਾ?
ਇਹਦੇ 1,35,000-36,000 ਰੁਪਏ ਰੇਟ ਰੱਖਿਆ ਜੀ।
ਅੱਛਾ, ਆ ਜਾ ਲੈ ਮਿੱਤਰਾ ਮਾੜਾ ਜਿਹਾ ਬਈ
ਗਾਹਾਂ ਨੂੰ ਆ।
ਦਿਖਾ ਮਾੜਾ ਜਿਹਾ ਟਰੈਕਟਰ ਦਿਖਾ। ਹਾਂਜੀ ਮਿੱਤਰੋ, ਪਹਿਲਾਂ ਤਾਂ ਹੈ ਟਰੈਕਟਰ ਆਪਾਂ ਤੁਹਾਨੂੰ ਹੈ ਪਿੱਛੋਂ ਦਿਖਾਉਣੇ ਆ। ਐਂ ਕਰ ਬਾਈ ਮਾੜਾ ਜਿਹਾ ਗਾਂਹ ਨੂੰ ਹੋ ਕੇ ਪਹਿਲਾਂ ਤਾਂ ਹੈ।
ਵੱਡੇ ਮਗਰਾਟ ਲੱਗੇ ਹੋਏ ਆ ਜੀ।
ਅੱਛਾ ਬਾਈ।
ਵੱਡੇ ਮਗਰਾਟ ਲੱਗੇ ਹੋਏ ਆ ਇਹਦੇ।
ਅੱਛਾ ਜੀ।
ਦੂਸਰੇ 855 ਵਾਲੇ ਮਗਰਾਟ ਲੱਗੇ ਹੋਏ, ਵਧੀਆ ਜੀ, ਸਾਫ ਆ।
ਅੱਛਾ ਜੀ, ਤੇ ਬਾਈ ਜੀ ਮੰਨ ਲਾ ਇਹ ਠੀਕ ਆ ਜੀ, ਕਿਹੜਾ ਮਾਡਲ ਆ ਇਹ, ਕਿੰਨਾ ਕੁ ਇਹਦੇ ਕਿੰਨਾ ਹੈਗਾ ਜੀ ਪ੍ਰਾਈਜ਼ ਕਿੰਨਾ ਇਹਦਾ ਜੀ?
ਹਾਂ, 95 ਜੀ।
ਅੱਛਾ, ਤੇ ਬਾਈ ਜੀ ਹੈ ਜਿਹੜਾ ਬੰਦਾ ਆਪਣੀ ਜੀ ਆਇਆ ਹੈ ਜੀ ਵੀਡੀਓ ਦੇਖ।
1,37,000 ਰੇਟ ਲਿਖਿਆ ਜੀ। ਉਹਦੇ ਮੌਕੇ ਤੇ ਮਾਨਤਨ ਰੱਖ ਲਾਂਗੇ।
ਠੀਕ ਆ ਬਾਈ ਜੀ, ਆ ਜਾ ਹੁਣ ਮਿੱਤਰ ਬਾਈ ਦਾ ਹੈ।
ਪੰਜਾਬ ਨੰਬਰ ਹੈ ਜੀ ਇਹ।
ਪੰਜਾਬ ਨੰਬਰ ਆ ਬਾਈ।
ਮੋਬਾਈਲ ਨੰਬਰ ਪਾ ਦਿਓ ਜੀ ਪਾਉਣਾ ਹੈ ਜੀ।
91 ਨਾ ਬਾਈ ਇਹ? 91 ਨਾ ਇਹ?
ਇਹ ਦੂਜੇ ਨਾਲ ਜੀ।
ਦੂਜੇ ਨਾ ਬਾਈ, ਇੱਕ ਵਾਰੀ ਆਪਦਾ ਹੈ ਫੋਨ ਨੰਬਰ ਜ਼ਰੂਰ ਦੱਸ ਦੇ ਤੇ ਬਾਈ ਪਿੰਡ ਵੀ ਨਾਲ ਜ਼ਰੂਰ ਦੱਸ ਦੇ।
ਆਪਣਾ ਪਿੰਡ ਹੈਗਾ ਜੀ ਤਲਵੰਡੀ ਸਾਬੋ ਤੋਂ ਇੱਥੋਂ 7-8 ਕਿਲੋਮੀਟਰ ਸੰਦੋਹਾ।
ਠੀਕ ਆ ਜੀ।
ਤੇ ਨੰਬਰ ਹੈਗਾ 94172 ਜੀ 70935 ਜੀ।
ਹਾਂ, ਠੀਕ ਆ ਜੀ।
ਇਹ ਟਰੈਕਟਰ ਵੀ ਆਪਣੇ ਕੋਲ ਆ, ਬਾਹਰ ਪੰਪ ਆ ਇਹ ਟਰੈਕਟਰ ਦਾ।
ਅੱਛਾ ਜੀ, ਹੈ ਬਾਹਰ ਪੰਪ ਵਾਲਾ ਬਾਈ ਇਹ?
ਹਾਂ ਜੀ ਹਾਂ, 94 ਮਾਡਲ ਹੈ ਇਹ ਜੀ।
ਅੱਛਾ ਜੀ।
ਹਾਂ ਜੀ,
ਹਾਂਜੀ
ਇਹ 94 ਮਾਡਲ ਆ ਜੀ।
ਹਾਂਜੀ, ਠੀਕ ਆ ਜੀ।
ਬਾਹਰ ਪੰਪ ਆ ਜੀ ਇਹਦੇ। ਚਾਰੇ ਟਾਇਰ ਅੱਧੇ ਆ ਜੀ।
ਸਾਫ ਹੈ ਨਾ ਬਾਈ ਯਾਰ, ਬਹੁਤ ਪਿਆ ਨਾ ਯਾਰ, ਤੇਲ ਤੂਲ ਕਿਤੇ ਨਹੀਂ ਹਨਾ ਇਹਦਾ ਯਾਰ ਹੁੰਦਾ ਹਨਾ।
ਹਾਂ, ਪੂਰਾ ਸਾਫ ਜੀ। ਹਾਂ ਜੀ, ਓਕੇ, ਬਾਹ ਕੇ ਲੈ ਜਾਣ ਜੀ।
ਅੱਛਾ ਜੀ।
ਵੱਡੇ ਮਗਰਾਟ ਲੱਗੇ ਹੋਏ ਇਹਦੇ ਵੀ 855 ਵਾਲੇ ਜੀ।
ਅੱਛਾ, ਪਿੱਛੋਂ ਵੀ ਨਾ ਯਾਰ ਹਾਲਤ ਸੀ ਠੀਕ ਪਈ, ਸਾਫ ਪਈ ਆ।
ਹਾਂ ਜੀ ਹਾਂ ਜੀ, ਵਧੀਆ ਸਾਫ ਆ ਜੀ।
ਪਿੱਛੋਂ ਵੀ ਐਂ ਕਰ ਹੈ ਔਲਖਾ ਬਈ, ਪਿੱਛੋਂ ਵੀ ਦਿਖਾ ਦੇ
ਦੋ ਗੋਲੀਆਂ ਬਾਹ ਕੇ ਲੈ ਜਾਣ ਜੀ।
ਯਾਰ। ਹਾਲਤ ਬਿਲਕੁਲ ਯਾਰ ਤੇਰੇ ਹੈ ਟਰੈਕਟਰ ਦੀ ਇਹਦੀ ਵੀ ਬਿਲਕੁਲ ਸਾਫ ਹੀ ਪਈ ਆ।
ਹਾਂ, ਇਹ ਵੀ ਟਰੈਕਟਰ ਸਾਫ ਆ, ਆਪਦੇ ਕੋਲ ਘਰੇ ਆ ਜੀ। ਦੋ ਚਾਰੇ ਟਾਇਰ ਅੱਧੇ ਆ ਜੀ।
ਹਾਂ, ਚਾਰੇ ਟਾਇਰ ਅੱਧੇ ਆ ਰਹੇ ਹੈ।
ਹਾਂ ਜੀ।
ਪਿਛਲੇ ਟਾਇਰ ਬਈ ਕਿੰਨੇ ਵਾਲੇ ਆ ਇਹਦੇ? ਆਹ 12 4 ਵਾਲੇ ਮਿੱਤਰੋ ਪਿਛਲੇ ਟਾਇਰ ਆ।
12 12 4 28 ਵਾਲੀ
ਤੇ ਅਗਲੇ ਟਾਇਰ ਕਿਹੜੀ ਕੰਪਨੀ ਦੇ ਹੈ?
ਹਾਂ, JK ਦੇ ਆ ਜੀ।
JK ਦੇ ਆ ਬਾਈ। ਅੱਛਾ, ਤੇ ਬਾਈ ਇਹਦਾ ਕਿੰਨਾ ਪ੍ਰਾਈਸ ਆ?
ਇਹਦਾ ਜੀ 1,38,000 ਰੁਪਇਆ ਜੀ।
ਅੱਛਾ, ਤੇ ਬਾਈ ਜਿਹੜਾ ਬੰਦਾ ਆਇਆ ਮੌਕੇ ਤੇ ਉਹਨੂੰ ਡਿਸਕਾਊਂਟ ਜ਼ਰੂਰ ਕਰਾਂਗੇ।
ਹਾਂ, ਕਰ ਦਾਂਗੇ ਜੀ ਮੌਕੇ ਤੇ ਮਾਨਤਾ।
ਹਾਂ ਬਾਈ ਜੀ, ਤੁਹਾਨੂੰ ਹੈ ਫੋਨ ਨੰਬਰ ਬਾਈ ਉਹੀ ਆ ਪਹਿਲਾਂ ਵਾਲਾ?
ਹਾਂ ਜੀ, ਪਹਿਲਾਂ ਵਾਲਾ ਨੰਬਰ ਹੈ 94171 ਜੀ 70935 ਜੀ।
ਅੱਛਾ, ਆ ਜਾ ਮਿੱਤਰ, ਹੁਣ ਆਹ ਪਾਸੇ ਹੋ ਜਾ।
ਇਹ ਫਾਰਮ 60 ਜੀ ਸਾਡੇ ਕੋਲ 2002।
ਅੱਛਾ ਜੀ, ਇਹ ਬਾਈ 91 ਨਾ ਬਾਈ ਇਹ?
ਇਹ ਵੀ ਦੂਜੇ ਨਾਲ ਹੀ ਹੈ ਜੀ।
ਠੀਕ ਆ ਜੀ, ਦੂਜੇ ਨਾਲ।
ਤੇ ਇਹਦਾ ਬਾਈ ਕੀ ਮੰਨ ਲਓ ਹੈਗਾ ਪ੍ਰੋਸੀਜਰ?
ਇਹਦੇ ਇਹ ਵਧੀਆ ਜੀ, ਡਬਲ ਕਲਚ ਤੇ ਦੋ
ਅੱਛਾ ਜੀ। ਟਾਇਰ ਇਹਦੇ ਪਿਛਲੇ ਵੀ ਹਨਾ ਬਾਈ ਕਿੰਨੇ ਵਾਲੇ ਆ? 13 ਵਾਲੇ ਅੱਧੇ ਆ ਹਨਾ?
13 ਵਾਲੇ ਆ ਜੀ। ਅੱਧੇ ਜੀ।
ਅੱਧੇ ਟਾਇਰ ਆ ਹਨਾ ਪਿਛਲੇ, ਅਗਲੇ ਵੀ ਅੱਧੇ ਹੀ ਮੰਨ ਗਏ।
ਹਾਂ ਜੀ, ਅਗਲੇ ਵੀ ਅੱਧੇ ਆ ਜੀ।
ਹਾਂ, ਇਹਦੀ ਵੀ ਨਾ ਹਜੇ ਹਾਲਤ ਵੀ ਬਿਲਕੁਲ ਸਾਫ਼ ਆ, ਕੰਡੀਸ਼ਨ।
ਹਾਂ ਜੀ, ਸਾਫ ਆ, ਬਾਹ ਕੇ ਲੈ ਜਾਣੇ ਜੀ, ਕੋਈ ਗੱਲ ਨਹੀਂ।
ਠੀਕ ਆ ਜੀ, ਠੀਕ ਆ।
ਹਾਂ, 220 ਰੇਟ ਆ ਜੀ ਇਹਦਾ।
ਅੱਛਾ, 220, ਹਾਂ।
ਹਾਂ, ਡਬਲ ਕਲੱਚ ਆ ਜੀ ਇਹ।
ਅੱਛਾ, ਤੇ ਮਿੱਤਰੋ ਜਿਹੜਾ ਬੰਦਾ ਆਪਣੀ ਹੈ ਵੀਡੀਓ ਦੇਖ ਕੇ ਆਇਆ, ਉਹਨੂੰ ਬਾਈ ਜੀ ਸਾਰੇ ਹੈ ਮੰਨ ਲਾ ਟਰੈਕਟਰਾਂ ਦਾ ਹੈ ਜੀ ਬਾਈਕ ਨੂੰ ਹੈ ਡਿਸਕਾਊਂਟ ਦਿੱਤਾ ਜਾਊਗਾ।
ਆ 99 ਮਾਡਲ ਆ ਜੀ।
ਠੀਕ ਆ ਜੀ।
ਇਹ ਬਾਹਰ ਪੰਪ ਆ ਜੀ।
ਠੀਕ ਆ ਜੀ।
ਇਹਦੇ ਚਾਰੇ ਟਾਇਰ ਇਹਦੇ ਵੀ ਅੱਧੇ ਆ।
ਅੱਧੇ ਐਂ ਕਰ ਮਾੜਾ ਆਹ ਕਹਿੰਦਾ ਕੋਲੇ ਹੈ ਆਹ ਦਿਖਾ ਹੈ ਟਾਇਰ ਦਿਖਾ।
ਆਮ ਬਾਹਰ ਪੰਪ ਆ ਜੀ, ਇਹਦੇ ਵੀ 99 ਮਾਡਲ ਆ ਇਹ।
ਬਾਹਰ ਪੰਪ ਆ ਕਹਿੰਦਾ ਮਿੱਤਰ।
ਹਾਂ ਜੀ।
ਹਾਲਤ ਬਿਲਕੁਲ ਸਾਫ਼ ਪਈ ਆ ਬਾਈ, ਤੁਸੀਂ ਹਾਲਤ ਵੀ।
ਇਹਦੇ 60 ਪੈਸੇ ਟਾਇਰ ਆ ਜੀ ਚਾਰੇ।
ਠੀਕ ਆ ਜੀ।
ਉੱਪਰ ਹੁੱਡ ਲੱਗਿਆ ਹੋਇਆ ਜੀ।
ਟਾਇਰ ਵਗੈਰਾ ਮਿੱਤਰੋ ਦੇਖ ਲਓ, ਤੇ ਵੀ ਛਤਰੀ ਵੀ ਬਾਈ ਨੇ ਨਾਲ ਹੀ ਆ, ਹੁੱਡ ਵਾਲੀ ਨਾਲ ਛਤਰੀ ਆ, ਤੇ ਡੈਕ ਵੀ ਬਾਂਗਾਂ ਨੇ ਆਪਦਾ ਹੈ ਵਧੀਆ ਕਰਾਇਆ ਹੈ ਕੰਮ ਹੈ ਸ਼ੌਂਕ ਨਾਲ।
ਹੁੱਡ ਲੱਗਿਆ ਜੀ, ਹੁੱਡ। ਹਾਂ ਜੀ, ਹਾਂ ਜੀ। ਉਹ
ਹਾਂਜੀ ਬਾਈ ਜੀ, ਆਹ ਆਪਣੇ ਕੋਲ ਕਿਹੜੀ ਹੈ ਜੀ ਟਰਾਲੀ ਇਹ?
ਇਹ ਟਰਾਲੀ ਹੈ ਜੀ, 8 ਦੇ ਚੈਨਲ ਆਪਣੇ ਕੋਲੇ ਲੱਗੇ ਹੋਏ, ਵਧੀਆ ਸਾਫ ਤੇ ਆਹ ਜਾਲੀ ਲੱਗੀ ਹੋਈ ਹੈ ਜੀ।
ਅੱਛਾ ਬਾਈ, ਅੱਛਾ ਬਾਈ ਜੀ। ਠੀਕ ਆ ਜੀ।
ਠੀਕ ਹੈ, ਵਿੱਚੋਂ ਬਿਲਕੁਲ ਸਾਫ ਆ, ਵਿੱਚੋਂ ਦਿਖਾ ਦਿਓ।
ਐਂ ਕਰ ਵੀ ਤਾਹਾਂ ਹੈ ਚੜ, ਐਂ ਕਰ ਪਿੱਛੇ ਦੀ।
ਹਾਂ, ਤੇ ਕੜਿਆਂ ਵਾਲੇ ਰਿੰਬ ਆ ਜੀ ਇਹਦੇ।
ਅੱਛਾ ਜੀ, ਚੱਲ ਕੋਈ ਨਹੀਂ, ਆਪਾਂ ਬਾਈ ਤੁਹਾਨੂੰ ਬਾਅਦ ਚ ਕੋਈ ਨਹੀਂ ਤਾਹਾਂ ਹੈ ਚੱਲ ਕੇ ਪਿੱਛੇ ਦੀ ਚੜਾਵਾਂਗੇ। ਅੱਛਾ ਬਾਈ ਜੀ। ਹਾਂ, ਇਹ ਬਾਈ ਯਾਰ ਟੱਚ ਵਾਲਡਿੰਗ ਨਾ ਯਾਰ ਜਮੇ ਨਹੀਂ ਹਨਾ ਇਹ?
ਨਾ ਨਾ ਨਾ, ਭੋਰਾ ਟਾਚਿੰਗ ਨਹੀਂ ਜੀ, ਕੜਿਆਂ ਵਾਲੇ ਰਿੰਬ ਆ ਜੀ ਇਹਦੇ।
ਹਾਂ, ਅੱਛਾ।
ਉਹ ਟਰੈਕਟਰ ਕੋਲ ਜਾਈ।
ਅੱਛਾ ਬਾਈ, ਤੇ ਵੀ ਟਾਇਰ ਕਿੰਨੇ ਪਏ ਯਾਰ?
ਕੜਿਆਂ ਵਾਲੇ ਰਿੰਬ ਆ, ਵਧੀਆ ਟਾਇਰ ਵਧੀਆ ਜੀ।
ਅੱਛਾ, BTA tyre ਬਈ ਆ ਦਹਾ ਹੈ, ਆਹ ਜਾਲੀ ਰਬੜ ਪੇਪਰ ਨਾਲ ਹੀ ਦੇਵੋਗੇ?
ਨਾ, ਜਾਲੀ ਆ ਵਿੱਚ ਹੀ ਦੇਵਾਂਗੇ ਜੀ, ਜਿਵੇਂ ਖੜੀ ਹੈ।
ਅੱਛਾ ਬਈ, ਪਿੱਛੋਂ ਵੀ ਆਹ ਸਾਫ ਪਈ ਆ। ਐਂ ਕਰ ਮਾੜਾ ਜਿਹਾ ਵਿੱਚ ਵੀ ਝਾਕੀ ਮਰਾ ਦੇ।
ਵਿੱਚੋਂ ਫਰਸ਼ ਸਾਫ ਆ ਜੀ ਪੂਰਾ
ਹਾਂਜੀ ਬਾਈ ਜੀ, ਵਿੱਚੋਂ ਵੀ ਹੈ ਫਰਸ਼ ਬਿਲਕੁਲ ਸਾਫ ਪਈ ਆ ਬਾਈ ਜੀ।
ਸਾਫ ਆ ਜੀ, ਇੱਕ ਵੀ ਨਹੀਂ ਮੇਰੂ ਵਿੱਚੋਂ।
ਅੱਛਾ, ਤੇ ਇਹਦਾ ਬਾਈ ਜੀ ਕੀ ਹੈਗਾ ਮੰਨ ਲਾ ਮੁੱਲ ਮੰਨ ਲਾ
ਮੁੱਲ 1,30,000 ਰੁਪਇਆ ਜੀ।
ਦੱਸ ਦੇ।
9417177935।
ਠੀਕ ਆ। ਆ ਵੀ ਬਾਈ ਜੀ ਤੇਰੀ ਆ, ਆ ਜਾ ਮੈਂ ਆਏ ਦੀ।
ਆ ਵੀ ਆਹ ਟਰਾਲੀ ਵੀ ਹੈ ਜੀ, ਉਹ ਇਹ 2.25 ਆ ਜੀ।
ਇਹ ਉਹਦੇ ਨਾਲ ਸਖਤ ਆ। ਹਾਂ
ਹੂੰ ਹੂੰ ਇਹ 2.25 ਆ ਜੀ।
ਹਾਂ। ਅੱਛਾ ਬਾਈ, ਇਹ ਵੀ ਕਾਏ ਕਾਏ ਹੈਗੀ ਫਾਹ ਫੱਟ।
ਇਹ 2.25 ਆ ਜੀ, 11 6 ਆ।
ਅੱਛਾ ਬਾਈ ਜੀ,
ਆਹ 2.25 ਇੰਚ ਉੱਤੇ ਇਹ।
ਠੀਕ ਆ ਬਾਈ। ਆ ਵੀ ਇਹਦੇ ਵੀ ਆਹ ਨਾਲ ਹੀ।
ਅੱਜ ਜਿਸਤੀ ਚਾਦਰ ਲੱਗੀ ਹੋਈ ਹੈ ਜੀ ਇਹਦੇ ਉੱਤੇ, ਸਾਫ ਆ ਪੂਰੀ ਜੀ।
ਠੀਕ ਆ ਜੀ, ਠੀਕ ਆ ਜੀ। ਤੇ ਇਹਦੇ ਬਾਈ ਟਾਇਰ ਵਧੀਆ ਪਏ ਆ ਬਾਈ, ਇਹਦੀ ਵੀ ਹੈ ਕੰਡੀਸ਼ਨ ਬਹੁਤ ਸਾਫ਼ ਪਈ ਆ, ਹੈ ਵਧੀਆ ਆਹ ਹੈ ਜੀ ਉੱਤੇ ਹੈ ਜੀ ਕਲਰ ਬਾਈ ਨੇ ਹੈਗਾ ਜੀ ਕੀਤਾ।
ਟਾਇਰ ਵਧੀਆ ਹੈ ਜੀ, ਪੋਲੋ ਦੇ ਫੁੱਲ ਗਾਰੰਟੀ ਹੈ ਜੀ। ਹਾਂ, ਫੁੱਲ ਗਾਰੰਟੀ ਹੈ ਜੀ ਇਹਦੀ ਵੀ।
ਪਰ ਮਿੱਤਰਾ ਇਹਨੂੰ ਵੀ ਹੈ ਔਲਖਾ ਮਾੜੀ ਜੀ ਵਿੱਚੋਂ ਦਿਖਾ ਯਾਰ ਚਾਦਰ ਇਹਦੀ ਵੀ ਅੰਕਲ ਹੈ ਇੱਕ ਵਾਰੀ ਹੈ ਦਿਖਾ ਦੇ ਪਏ।
ਓਏ ਆਈ ਲਾ ਲਾ, ਆਈ ਆਈ ਲਾ ਲਾ,
ਹਾਂਜੀ ਮਿੱਤਰੋ, ਇਹਦੇ ਬਾਈ ਜੀ ਤੁਹਾਨੂੰ ਹੈ ਵਿੱਚੋਂ ਚਾਦਰ ਕਰਾਤੀ, ਤੇ
ਓ ਆਓ ਆਖੀ ਆਈ ਲਾ ਲਾ।
ਹਾਂਜੀ ਬਾਈ, ਮਾੜਾ ਜਿਹਾ ਆਪਦਾ ਬਾਈ ਜੀ ਇੱਕ ਵਾਰੀ ਹੈ ਕਨੈਕਟ ਨੰਬਰ ਫੇਰ ਹੈ ਦੱਸ ਦੇ ਤੇਰਾ।
ਆਪਣਾ ਨੰਬਰ ਹੈਗਾ 9417170935।
ਤੇ ਮੁੱਲ ਇਹਦਾ ਬਾਈ ਜੀ ਕਿੰਨਾ ਸੀ?
1,36,000 ਰੁਪਏ।
1,36,000 ਬਾਈ ਜੀ। ਜਿਹੜਾ ਬੰਦਾ ਆਪਣੇ ਹੈ ਵੀਡੀਓ ਦੇਖ ਕੇ ਆਇਆ,
ਇੱਥੇ ਲਾ ਲਾ, ਓਏ ਵਿਕ ਜੂਗੀ, ਐ ਲਾ ਲਾ, ਇੱਥੇ ਕੀ ਹੁੰਦਾ
ਜਿਹੜਾ ਬੰਦਾ ਬਾਈ ਜੀ ਆਪਣੀ ਵੀਡੀਓ ਦੇਖ ਕੇ ਆਇਆ ਉਹਨੂੰ ਡਿਸਕਾਊਂਟ।
ਮੌਕੇ ਤੇ ਮਾਨਤਾ।
ਹਾਂਜੀ ਬਾਈ ਜੀ, ਆਹ ਬਾਈ ਕੋਲੇ ਹੈਗਾ ਹੈ ਜੀ ਟਰੈਕਟਰ ਮਹਿੰਦਰਾ 255 DI। ਹਾਂਜੀ ਬਾਈ ਨਾਲ ਗੱਲ ਕਰਦੇ ਹਾਂ। ਹਾਂ ਬਾਈ ਮਿੱਤਰਾ, ਦੱਸ ਹੈ ਕਿਹੜਾ ਤੇ।
ਬਈ 2000 ਮਾਡਲ ਆ, ਰੇਟ ਇਹਦਾ 2,05,000 ਆ।
ਠੀਕ ਆ ਬਾਈ ਜੀ, ਟਾਇਰ ਇਹਦੇ ਹੈ ਦਿਖਾ ਦੇ, ਟਾਇਰ ਹੈ ਨਵੇਂ ਹੀ ਹੈ ਨਾ ਬਾਈ ਯਾਰ ਚਾਰੇ ਟਾਇਰ।
ਹਰਿਆਣਾ ਜਮਾ ਨਵੇਂ ਟਾਇਰ ਆ ਬਈ,
ਤੇ ਕੰਡੀਸ਼ਨ ਬਾਈ ਜੀ ਟਰੈਕਟਰ ਦੀ ਬਿਲਕੁਲ ਸਾਫ਼ ਪਈ ਆ ਤੇ ਪਿਛਲੇ ਟਾਇਰ ਵੀ ਬਿਲਕੁਲ ਨਵੇਂ ਹੀ ਆ। ਤੇ ਬਾਈ ਜੀ ਪਿੱਛੋਂ ਵੀ ਹਾਲਤ ਟਰੈਕਟਰ ਦੀ ਹੈ ਬਿਲਕੁਲ ਸਾਫ਼ ਹੀ ਪਈ ਆ ਤੇ ਕੰਡੀਸ਼ਨ ਬਿਲਕੁਲ ਸਾਫ਼ ਆ। ਜੇ ਕਿਸੇ ਵੀਰ ਭਰਾ ਨੇ ਲੈਣਾ ਬਾਈਆਂ ਨਾਲ ਸੰਪਰਕ ਕਰੋ। ਹਾਂਜੀ ਮਿੱਤਰ, ਇੱਕ ਵਾਰੀ ਐ ਆਪਦੇ ਘਰ ਦੇ ਨਾਲ ਆਪਦਾ ਹੈ ਫੋਨ ਨੰਬਰ ਬਾਈ ਯਾਰ ਜ਼ਰੂਰ ਦਿਓ।
ਪੂਰਾ 798 15792।
ਅੱਛਾ, ਤੇਰਾ ਹੈ ਕਿਹੜਾ ਪਿੰਡ ਤੇਰਾ?
ਪੂਲਾ ਨਸਾਣਾ ਬਈ।
ਠੀਕ ਆ, ਪੂਲਾ ਨਥਾਣਾ। ਆਹਾ ਮਿੱਤਰਾ ਹੈ ਕਿਹੜਾ ਟਰੈਕਟਰ ਆ? ਆਹ ਪਾਸੇ ਹੋ ਕੇ ਚੱਲ।
ਇਹ ਸੋਨਾਲੀਕਾ 60 ਵਾਲਾ ਬਈ।
ਅੱਛਾ, ਤੇ ਮਾਡਲ
ਇਹ ਬਈ ਮਾਡਲ 2020।
ਤੇ ਨੰਬਰ ਕਿੱਥੋਂ ਦਾ ਹੈ? PB ਕਿਹੜਾ ਆਹ?
ਇਹ ਬਈ PB 31 ਟੌਪ ਮਾਡਲ ਆ ਬਈ,
ਟੌਪ ਮਾਡਲ ਆ ਮਿੱਤਰਾ। ਇਹਦਾ ਵੀ ਮੁੱਲ ਹੈਗਾ 6,60,000 ਹਨਾ। ਤੇ ਆਇਆ ਮਿੱਤਰਾ ਨੇੜੇ ਆ ਜਾ ਹੈ ਬਈ, 10 ਮਹੀਨੇ ਦਾ ਬਈ ਇਹ ਟਾਇਰ ਵੀ ਹੈ ਨਵੇਂ ਪਏ ਆ।
10ਵੇਂ ਮਹੀਨੇ ਦਾ, ਜਮਾ ਰੇਂਜ ਨਾਲ ਆ ਬਈ, ਕਲਮ ਵੀ ਨੀ ਲੱਗੀ ਰੇਟ ਨੂੰ।
ਹਾਂਜੀ ਹੈ ਸਹੀ ਟਾਇਰ ਹੈ, ਕੰਪਨੀ ਦੇ ਟਾਇਰ ਆ। ਤੇ ਇਹ ਵੀ ਹਾਂਜੀ ਬਾਈ ਜੀ ਹੈ ਟਰੈਕਟਰ ਬਿਲਕੁਲ ਸਾਫ਼ ਪਿਆ ਹੈ। ਇਹਦੇ ਸੀਟਾਂ ਤੋਂ ਹੈ ਪੰਨੀਆਂ ਵੀ ਨਹੀਂ ਹਜੇ ਤੱਕ ਪਾਈਆਂ ਨੇ ਹੈ ਪੱਟੀਆਂ। ਤੇ ਨੰਬਰ ਮਿੱਤਰਾ ਆਪਦਾ ਇੱਕ ਵਾਰੀ ਫੇਰ ਬੋਲ ਤੇ।
9877777831, ਪੂਰਾ 798 15792।
ਹਾਂਜੀ, ਜੇ ਬਾਈ ਹੈ ਕਿਸੇ ਵੀਰ ਭਰਾ ਨੇ ਲੈਣਾ ਹੋਵੇ ਬਾਈ ਇਹਨਾਂ ਨਾਲ ਹੈ ਸੰਪਰਕ ਹੈ ਜੀ ਜ਼ਰੂਰ ਕਰੋ। ਤੇ ਬਾਈ ਹੈ ਨਾ ਇਹ ਯਾਰ ਆਪਣਾ ਛੋਟਾ ਭਾਈ ਹੈ, ਡਿਸਕਾਊਂਟ ਮਿੱਤਰਾ ਜ਼ਰੂਰ ਕਰੂੰਗਾ।
ਕੋਈ ਨਹੀਂ।
ਹਾਂਜੀ, ਆਪ ਕਿਹੜਾ ਮਿੱਤਰਾ? ਜੌਂਡੀਅਰ 5210।
5210 ਬਈ, 4 ਸਪੀਡ ਮਾਡਲ ਬਈ 20,
ਹਾਂ, ਮਾਡਲ ਮਿੱਤਰਾ 2020 ਤੇ ਇਹਦਾ ਕਿੰਨਾ ਹੈ ਮੁੱਲ? ਕਿੰਨਾ?
ਟੌਪ ਮਾਡਲ ਬਈ, ਮੁੱਲ ਇਹਦਾ 7,40,000।
40,000। ਜੌਂਡੀਅਰ ਹੈਗਾ ਹਾਂਜੀ ਟਰੈਕਟਰ, ਇਹਦੇ ਵੀ ਟਾਇਰ ਹੈ।
4 ਸਪੀਡ ਆ ਬਈ, 4 ਸਪੀਡ ਆ
ਹਾਂ ਅੱਛਾ, ਹਾਂਜੀ ਹੈ 4 ਸਪੀਡ ਆ। ਟਾਇਰ ਇਹਦੇ ਵੀ ਹੈ ਬਾਈ ਯਾਰ ਚਾਰੇ ਹਨਾ ਨਵੇਂ ਆ। ਕਿੰਨੇ ਵਾਲੇ ਟਾਇਰ ਆ ਬਈ ਆਹ?
ਬਈ, 750 ਵਾਲੀ ਆ,
ਠੀਕ ਆ ਮਿੱਤਰਾ।
ਮਗਰਲੇ 16 ਦੇ ਆ ਬਈ।
ਪਿਛਲੇ ਟਾਇਰ ਹਾਂ ਮਿੱਤਰੋ ਹੈ 16 ਵਾਲੇ ਬਾਈ ਜੀ ਟਾਇਰ ਹੈ, ਗੁੱਡਈਅਰ ਦੇ ਟਾਇਰ ਆ। ਟਾਇਰ ਵੀ ਬਿਲਕੁਲ ਹੈ ਜੀ ਹੈ ਬਾਈ ਜੀ ਸਾਫ਼ ਪਏ ਆ ਤੇ ਟਰੈਕਟਰ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਪਈ ਆ। ਜੇ ਹੈ ਕਿਸੇ ਵੀਰ ਭਰਾ ਨੇ ਲੈਣਾ ਬਾਈ ਜੀ ਸੰਪਰਕ ਜੀ ਹੈ ਜ਼ਰੂਰ ਕਰੋ। ਤੇ ਅੱਗੇ ਹੈਗਾ ਜੀ ਸੋਨਾਲੀਕਾ 750 ਫੇਰ ਹੈਗਾ ਬਾਈ ਜੀ ਕਿਹੜਾ ਹੈ?
ਇਹ ਬਈ DI 17 ਮਾਡਲ ਬਈ,
DI ਆ ਗਿਆ ਮਿੱਤਰੋ, ਚੋਬਰ ਦਾ ਹੈ ਟਰੈਕਟਰ ਹੈ, ਛੋਟਾ ਜਿਹਾ ਚੋਬਰ ਦਾ। ਮਾਡਲ ਕਿੰਨਾ ਜੀ?
17 ਮਾਡਲ ਬਈ,
17 ਮਾਡਲ ਆ, 5 ਲੱਖ ਕਿੰਨਾ?
5000 ਰੇਟ ਆ ਬਈ,
5000 ਹੈਗਾ। PB 19 ਹੈਗਾ ਹਨਾ ਜੀ, ਹੈਗਾ ਜੀ PB 19। ਤੇ ਟਾਇਰ ਵੀ ਇਹਦੇ ਠੀਕ ਨਵੇਂ ਪਏ ਆ ਹਨਾ ਯਾਰ।
ਨਵੇਂ ਨਵੇਂ ਲਵਾਇਆ ਬਈ।
ਹਾਂ, ਟਾਇਰ ਵੀ ਨਵੇਂ ਪਏ ਆ। ਤੇ ਵੀ ਕੰਡੀਸ਼ਨ ਦਿਖਾ ਮਾੜਾ ਜਿਹਾ ਕੋਲੇ ਆ ਕੇ ਹਨਾ, ਲੀਕਿੰਗ ਸ਼ੀਕਿੰਗ ਹੈ ਨਹੀਂ ਕਿਤੋਂ ਵੀ ਹੈ ਨਹੀਂ ਤੇ ਬਿਲਕੁਲ ਸਾਫ਼ ਟਰੈਕਟਰ ਪਿਆ। ਇਹ ਵੀ ਟਰੈਕਟਰ ਤੋਂ ਹਾਂਜੀ ਹੈ ਆਹ ਪੰਨੀਆਂ ਬਾਈ ਯਾਰ ਬਿਲਕੁਲ ਨਹੀਂ ਹੈਗਾ ਹੈ ਲੰਗਾ। ਤੇ ਮੋਬਾਈਲ ਨੰਬਰ ਬਾਈ ਯਾਰ ਤੇਰਾ ਇੱਕ ਵਾਰੀ ਦੱਸ ਹੈ ਬੋਲੀ ਜਾਏਗਾ ਨਾਲ ਦੀ ਨਾਲ।
ਪੂਰਾ 798 15 792 98 772 70 831।
ਠੀਕ ਆ, ਕਿਆ ਬਾਤ ਆ। ਆ ਵੀ ਆਹ ਮਿੱਤਰਾ ਕਿਹੜਾ 855 ਆਹ ਪਾਸੇ ਨੂੰ ਲਿਆ ਮਾੜਾ ਜਿਹਾ ਇੱਥੇ ਚਿੱਤਰਾ ਬੰਗਣੇ ਹੈ ਭਾ ਜਾ ਲੈ ਕੇ ਛੱਡਿਆ, ਕਿੰਨਾ ਭਾ ਹੈ ਮਾੜਾ ਭਾ ਕੰਨੀ ਮਾਰ।
ਇਹ ਬਈ 854। ਮਾਡਲ 2021 ਬਈ।
ਕੀ ਹਾਂ 7,45,000 ਹਨਾ ਵੀਰੇ? ਤੇ PV 13 ਟਾਪ ਮਾਡਲ, ਕੰਡੀਸ਼ਨ ਬਿਲਕੁਲ ਸਾਫ਼ ਪਈ ਹੈ ਟਰੈਕਟਰ ਦੀ, ਕੋਈ ਹੈ ਕਮੀ ਪੇਸ਼ੀ ਨਹੀਂ।
ਰੇਟ ਆ ਬਈ, top model ਆ ਬਈ। ਨਾਲ ਦੇ ਟਾਇਰ ਆ ਬਈ।
ਨਾਲ ਦੇ ਟਾਇਰ ਆ ਯਾਰ, ਚੱਲੇ ਹੀ ਹੈ ਥੋੜਾ ਹੋਊਗਾ ਇਹਦਾ ਹਨਾ ਬਾਈ ਯਾਰ।
3 ਸਪੀਡ ਆ ਬਈ।
ਅੱਛਾ, ਇਹ 3 ਸਪੀਡ ਆ। ਤੇ ਬਾਈ ਜੀ ਹੈ 16 ਵਾਲੇ ਟਾਇਰ ਤੇ ਹੈਗੇ ਆ ਤੇ ਕੰਡੀਸ਼ਨ ਸਾਫ਼ ਹੈ ਤੇ ਪਿੱਛੋਂ ਵੀ ਹਾਲਤ ਦਿਖਾ ਦੇ ਆ ਜਾ ਪਿੱਛੋਂ ਮਿੱਤਰ। ਆਪਾਂ ਜਿਹੜੇ ਤੁਹਾਨੂੰ ਹੈ ਟਰੈਕਟਰ ਦਿਖਾਏ ਸੀਗੇ, ਸਾਰਿਆਂ ਦੀ ਹਾਲਤ ਦੇਖ ਲਓ। ਸਾਰਿਆਂ ਦੀ ਬਾਈ ਜੀ ਹਾਲਤ ਬਿਲਕੁਲ ਸਾਫ਼ ਆ, ਸਾਰਿਆਂ ਦੀ ਹਾਲਤ ਬਿਲਕੁਲ ਸਾਫ਼ ਆ।